Samrala ਦੇ ਨਜ਼ਦੀਕ ਸਰਹੰਦ ਨਹਿਰ ਕਿਨਾਰੇ ਪਿੰਡ ਗੜੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ 12:30 ਵਜੇ ਅੱਗ ਲੱਗ ਜਾਣ ਦੇ ਨਾਲ ਅੱਗ ਦੇ ਭਾਂਬੜ ਮਚ ਗਏ, ਜਿਸ ਦੇ ਵਿੱਚ ਉਹਨਾਂ ਦਾ ਸਾਰਾ ਸਮਾਨ, ਕੱਪੜਾ, ਨਕਦੀ, ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰੀਕੇ ਦੇ ਨਾਲ ਝੁਲਸ ਕੇ ਮਰ ਗਏ। ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਦੇ ਵਿੱਚ ਬਣੀਆਂ ਦੋ ਦੁਕਾਨਾਂ ਵੀ ਸੜ ਕੇ ਸਵਾਹ ਹੋ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਦਰਜੀ ਦੀ ਦੁਕਾਨ ਵੀ ਸੀ, ਜਿਸ ਵਿੱਚ 3.5 ਲੱਖ ਰੁਪਏ ਦਾ ਕੱਪੜਾ ਸੜ ਕੇ ਸਵਾਹ ਹੋ ਗਿਆ। ਇੱਕ ਕਰਿਆਨੇ ਦੀ ਦੁਕਾਨ ਵੀ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਝੁੱਗੀਆਂ ਨੂੰ ਅੱਗ ਲੱਗਣ ਕਾਰਨ ਇਹਨਾਂ ਗਰੀਬਾਂ ਦਾ ਸਭ ਕੁਝ ਸੜ ਕੇ ਸਵਾਹ ਹੋ ਗਿਆ। ਇੱਥੋਂ ਤੱਕ ਪਹਿਨਣ ਲਈ ਕੱਪੜੇ, ਖਾਣ ਲਈ ਰਾਸ਼ਨ ਅਤੇ ਨਾ ਸਿਰ ਉੱਤੇ ਛੱਤ ਬਚੀ ਹੈ। ਗਰੀਬ ਪਰਿਵਾਰਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਗੁਹਾਰ ਲਗਾਈ ਹੈ ਕਿ ਔਖੀ ਘੜੀ ਦੇ ਵਿੱਚ ਉਹਨਾਂ ਦੀ ਮਦਦ ਦੇ ਲਈ ਅੱਗੇ ਆਉਣ।
ਮੇਰਾ ਨਾਮ ਹੈਗਾ ਸੁਨੀਤਾ ਰਾਣੀ।
ਤੇ ਤੁਸੀਂ ਉਰੇ ਆ ਰਹੇ ਹੋ, ਕੀ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗਣ ਦਾ ਕੀ ਕਾਰਨ ਆ?
ਮੇਰਾ ਵੀ ਵੀਰ ਜੀ ਘਰ ਉਰੇ ਹੀ ਹੈ। ਅਸੀਂ ਵੀ ਰਾਤ ਦੇ 12 ਵਜੇ ਦੇ ਜਾਗਦੇ ਪਏ ਹਾਂ।
ਕੀ ਕਾਰਨ ਮੰਨਦੇ ਹੋ ਅੱਗ ਲੱਗਣ ਦੇ?
ਵੀਰ ਜੀ, ਜਿਸ ਟਾਈਮ ਤਾਂ ਅਸੀਂ ਉੱਠੇ ਹਾਂ, ਉਸ ਟਾਈਮ ਤਾਂ ਲਾਈਟਾਂ ਚੱਲਦੀਆਂ ਪਈਆਂ ਸੀਗੀਆਂ। ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾਂ ਅਸੀਂ ਇਹ ਨਹੀਂ, ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਗੀ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਦੇ ਵਿੱਚ ਸਾਰਾ ਕੁਝ, ਭਾਂਡਾ ਠੀਕਰ ਸਭ ਕੁਝ ਫੂਕ ਕੇ ਸੁਆਹ ਹੋ ਗਿਆ ਵਾ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਈਮ ਤਨ ਦੇ ਕੱਪੜੇ ਹੀ ਨੇ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ, ਸਿਰਫ ਤਨ ਤੇ ਉੱਪਰ ਕੱਪੜੇ ਪਾਏ ਆ, ਕਿਉਂਕਿ ਹੁਣ ਠੰਡ ਦਾ ਟਾਈਮ ਆ, ਬਹੁਤ ਔਖਾ ਵਾ। ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਹਰੇ ਕੱਟ ਲਈ ਹੈ, ਪਰ ਹੁਣ ਸ਼ਾਮ ਨੂੰ ਜਿੱਦਾਂ ਸ਼ਾਮ ਪੈਣੀ ਆ।
ਨਾਮ ਆ ਜੀ?
सर जी, मेरा नाम सीताराम मुखिया है।
ਸੀਤਾਰਾਮ ਜੀ, ਅੱਗ ਰਾਤ ਕਿੰਨੇ ਕੁ ਵਜੇ ਲੱਗੀ ਆ ਇਹ?
सर जी, मैं जब मुझे फ़ोन गया, मैं 2 बजे रात को यहाँ पर आया मौके पे। जब मैं मौके पे आया तो मैं क्या कहता हूँ, बिल्कुल जल के सुहा हो चुका था यहाँ पर बहुत कुछ। जब मैं अपने दुकान तरफ गया तो मेरे दुकान भी सुहा हो गया था। मैं दर्जी काम करता हूँ, साथ में रेडीमेड कपड़ा ही बेचता हूँ। टोटल मेरे 3.5 लाख से ऊपर मेरा नुकसान हो चुका है सर। मेरा दुकान में कुछ भी नहीं बचा है।
ਤੇ ਕੀ ਲੱਗਦਾ ਤੁਹਾਨੂੰ ਇਹ?
सर, ये लगाया गया है आग।
ਅੱਛਾ, ਕਿਹਦੇ ਸ਼ੱਕ ਕਿਤੇ ਹੈ?
जी, शक यहाँ पे है, एक सनी नाम का व्यक्ति है, उनके शक है।
ਅੱਛਾ, ਤੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ ਕੋਲ ਉਰੇ?
नहीं सर, अभी तो पत्रकार ही जैसे आप सब आए, अभी पत्रकार ही सब आ रहे हैं। तो मेरी सदा पर जो भी क्या जो सरकार से मेरी विनती है, निवेदन है कि हम सब गरीब आदमी के लिए वो हेल्प करें।
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਤੁਹਾਡੇ ਕੋਲ ਉਰੇ?
नहीं, अभी नहीं कोई आए हैं सर।
ਤੇ ਕੀ ਕਹਿਣਾ ਚਾਹੋਗੇ ਤੁਸੀਂ?
सर जी, हम यही चाहते हैं कि हम जो गरीब मजदूर हैं, जो जैसे कि अब मैं दर्जी काम करता तो मेरा यही साधन था कमाने का, इसी से हम अपने बच्चे को पालते हैं। ये हमारा बंद हो गया, अब हम कैसे हम चलेंगे?
ਤੇ ਇਹ ਜਗ੍ਹਾ ਕਿਹਦੀ ਸੀ ਜੀ ਇਹ?
ये जगह जी भजन कौर का कौर।
ਤੁਸੀਂ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਹੋ?
हाँ जी, किराया देते थे।
ਪਵਿੱਤਰ ਸਿੰਘ ਹੈ ਜੀ, SHO Machhiwara ਸਾਹਿਬ ਨਾਦ। ਅਸੀਂ ਰਾਤ ਦੇ ਹੀ ਇੱਥੇ ਆ ਜੀ ਤੇ 12:30 1 ਵਜੇ ਦੀ ਗੱਲ ਹੈ ਜੀ, ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਝੁੱਗੀਆਂ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ। ਹੋਰ ਮੱਝਾਂ ਸੀ ਇੱਥੇ ਇਹਨਾਂ ਦੇ, ਡੰਗਰ ਪਸ਼ੂ ਸੀ, ਜਿੰਨਾ ਹੋ ਸਕਿਆ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਛ ਚਾਰ ਬੱਕਰੀਆਂ, ਇੱਕ ਗਊ ਤੇ ਕੁਛ ਇਹਨਾਂ ਦਾ ਘਰੇਲੂ ਸਮਾਨ। ਉਸ 15-16 ਝੁੱਗੀਆਂ ਨੇ ਜੀ ਜਿਹੜੀਆਂ ਜਲ ਗਈਆਂ, ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਹੀ ਜਲ ਗਿਆ ਜੀ।
ਕਿੰਨੇ ਕੁ ਪਰਿਵਾਰ ਰਹਿੰਦੇ ਸੀ ਉਰੇ?
16 ਪਰਿਵਾਰ ਨੇ ਜੀ ਉਸ ਤੇ ਇੱਥੇ।
ਤੇ ਨੁਕਸਾਨ ਇਹਨਾਂ ਦਾ ਕਿੰਨਾ ਕੁ?
ਨੁਕਸਾਨ ਘਰੇਲੂ ਦਾ ਸਮਾਨ ਸਾਰਾ ਹੀ ਹੋ ਗਿਆ ਜੀ ਇਹਨਾਂ ਦਾ ਨੁਕਸਾਨ ਤਾਂ।
ਤੇ ਇੱਕ ਸਨੀ ਦੇ ਨਾਮ ਦੇ ਕਿਸੇ ਸ਼ਖਸ ਤੇ ਇਲਜ਼ਾਮ ਲਾ ਰਹੇ ਨੇ, ਕਿਵੇਂ ਦੇਖਦੇ ਹੋ ਜੀ ਤੁਸੀਂ ਉਹਨੂੰ?
ਦੇਖੋ ਜੀ, ਜੇ ਇਹ ਸਾਨੂੰ ਜੋ ਨੋਟਿਸ ਲੈਣਗੇ ਉਹਦੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।